ਮੰਮਾ।
ਹਾਂਜੀ ਪੁੱਤ।
ਉਹ ਇੰਨੇ ਸਾਰੇ ਅਮਰੂਦ ਕਾਹਤੋਂ ਛਿੱਲੀ ਜਾਂਦੇ ਆ?
ਇਹ ਅਮਰੂਦ ਆ।
ਹਾਂ, ਆਖੋ ਵਾਈਟ ਵਾਈਟ ਅਮਰੂਦ ਅੰਦਰੋਂ ਹੁੰਦੇ ਤੇ ਗ੍ਰੀਨ ਇਹੋ ਜਿਹੇ ਅਮਰੂਦ ਹੀ ਹੁੰਦੇ ਆ।
ਇਹ ਟਿੰਡੇ ਆ, ਇਹ ਸਬਜ਼ੀ ਆ।
ਉਹ ਚੰਗਾ ਤੇ ਛਿੱਲਣ ਡੈ ਪਏ, ਨਹੀਂ ਤੇ ਮੈਂ ਰਸੋਈ 'ਚ ਫੜ ਕੇ ਖਾ ਲੈਣੇ ਸੀਗੇ।
ਆਹੋ, ਖਾ ਲੈਂਦੀ ਸਗੋਂ, ਕੱਚੀਆਂ ਸਬਜ਼ੀਆਂ ਚੰਗੀਆਂ ਹੁੰਦੀਆਂ ਫਿਰ, ਹਨਾ? ਇਹ ਮਾਸਾ ਵੀ ਨਹੀਂ ਸਵਾਦ ਲੱਗਣੇ।
ਇਹ ਕੌੜੇ ਹੋਣੇ ਇਹਦਾ।
ਨਹੀਂ, ਕੌੜੇ ਤਾਂ ਨਹੀਂ ਹੋਣੇ, ਪਰ ਅਮਰੂਦਾਂ ਵਰਗੇ ਥੋੜੀ ਹੋਣੇ ਆ, ਇਹ ਤੇ ਸਬਜ਼ੀ ਆ।
ਅੱਛਾ।
ਹੂੰ।
ਮੈਂ ਕਹਾਂ ਇੰਨੇ ਅਮਰੂਦ ਆਏ ਕਿੱਥੋਂ?
ਤੂੰ ਮੈਨੂੰ ਇੱਕ ਗੱਲ ਦੱਸ।
ਹਾਂਜੀ।
ਤੂੰ ਜਦੋਂ ਦੀ ਸਕੂਲ ਤੋਂ ਆਈ ਆ, ਕਦੀ ਉੱਥੇ ਡਿੱਗਣ ਦੀ, ਕਦੀ ਉੱਥੇ ਡਿੱਗਣ ਦੀ ਆ, ਤੇ ਕੰਪੀਟੀਸ਼ਨ ਦਾ ਕੀ ਬਣਿਆ ਵਾ?
ਪਹਿਲਾਂ ਤੇ ਮਮਾ ਮੈਂ ਗਾ ਲਿਆ ਸੀ, ਸੋਹਣਾ ਗਾਇਆ ਸੀਗਾ।
ਹੂੰ।
ਹਨਾ, ਤੇ ਬਾਅਦ 'ਚ ਮੇਰੇ ਫਰੈਂਡ ਨੇ ਮੇਰੇ ਤੋਂ ਵੀ ਚੰਗਾ ਗਾ ਲਿਆ। ਹੁਣ ਮੈਨੂੰ ਲੱਗਣਾ ਮੇਰੀ ਕੋਈ ਪੋਜੀਸ਼ਨ ਨਹੀਂ ਆਉਣੀ।
ਅੱਛਾ, ਤਾਂ ਹੀ ਮੈਂ ਵੀ ਕਹਿਣ ਡਈ ਕੋਈ ਗੱਲ ਹੈਗੀ ਆ ਜਿਹੜੀ ਸਮਰੀਤ ਨਾ ਡਿਗੂ ਡਿਗੂ ਕਰਨ ਡਈ ਆ, ਤੇ ਤੂੰ ਮੈਨੂੰ ਆਉਂਦਿਆਂ ਦੱਸ ਦੇਣੀ।
ਉੱਦਾਂ ਹੀ ਉਦੋਂ ਫਿਰ ਮੇਰੇ ਚੇਤਾ ਹੀ ਨਹੀਂ ਰਿਹਾ ਸੀਗਾ, ਬੱਸ ਵਿੱਚ ਬੜੇ ਖੇਡੇ ਸੀ ਨਾ ਆਪਾਂ, ਤੇ ਉਹ ਫਿਰ ਚੇਤੇ ਭੁੱਲ ਗਈ ਤੈਨੂੰ ਦੱਸਣਾ।
ਹੂੰ। ਅੱਛਾ, ਤੇ ਪੋਜੀਸ਼ਨ ਜਿਹੜੀ ਹੈ ਨਾ, ਹਮੇਸ਼ਾ ਆਪਾਂ ਗਲਤੀਆਂ ਤੋਂ ਸਿੱਖਦੇ ਆ, ਹਨਾ?
ਹੂੰ।
ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜਿਹੜਾ ਕਿਸੇ ਵੀ ਕੰਪੀਟੀਸ਼ਨ 'ਚ ਭਾਗ ਲੈਣਾ ਕਿ ਪੋਜੀਸ਼ਨ ਹੀ ਆਵੇ।
ਹੂੰ।
ਠੀਕ ਆ? ਇਹਨਾਂ ਸਾਡਾ ਜਿਹੜਾ ਨਾ ਕੋਂਫੀਡੈਂਸ ਜਿਹੜਾ ਲੈਵਲ ਉਹ ਹਾਈ ਹੁੰਦਾ ਵਾ, ਜੇ ਆਪਾਂ ਕਿਸੇ ਸਟੇਜ 'ਤੇ ਜਾ ਕੇ ਕੁਛ ਆਪਾਂ ਪਾਰਟੀਸਪੇਟ ਕਰਦੇ ਨਾ ਕਿਸੇ ਵੀ ਆਈਟਮ ਦੇ ਵਿੱਚ, ਤੇ ਸਾਡਾ ਜਿਹੜਾ ਹੈਗਾ ਕੰਪੀਟੀਸ਼ਨ ਲੈਵਲ ਜਿਹੜਾ ਉਹ ਹਾਈ ਹੋ ਜਾਂਦਾ ਸੀ। ਇੱਦਾਂ ਸਮਰੀਤ ਫਿਰ ਇਹ ਨਹੀਂ ਸੋਚੀਦਾ ਕਿ ਹਨਾ ਪੋਜੀਸ਼ਨ ਹੀ ਆਵੇ, ਹਨਾ? ਹੁਣ ਜੇ ਮੰਨ ਲਓ ਤੈਨੂੰ ਮਤਲਬ ਕਿ ਪਤਾ ਲੱਗ ਗਿਆ ਕਿ ਮੈਂ ਆਹ ਗਲਤੀਆਂ ਕੀਤੀਆਂ ਵਾ, ਦੂਜੀ ਕੁੜੀ ਨੇ ਜ਼ਿਆਦਾ ਵਧੀਆ ਕੀਤਾ ਸੀਗਾ, ਹੁਣ ਜਦੋਂ ਫਿਰ ਕੰਪੀਟੀਸ਼ਨ ਹੋਊਗਾ, ਜਦੋਂ ਪਾਰਟੀਸਪੇਟ ਕਰੂੰਗੀ, ਫਿਰ ਉਹ ਆਪਣੀਆਂ ਗਲਤੀਆਂ ਜਿਹੜੀਆਂ ਉਹਨਾਂ ਨੂੰ ਇੰਪਰੂਵ ਕਰਕੇ ਜਾਈਂ।
ਹੂੰ।
ਠੀਕ ਆ?
ਠੀਕ ਆ।
ਹਾਂ, ਕਿਉਂਕਿ ਜਿੱਤ ਹਾਰ ਤਾਂ ਬਣੀ ਆ।
ਹੂੰ।
ਹਨਾ? ਤੇ ਆਣ ਕੇ ਇੱਦਾਂ ਫਿਰ ਸੋਚ ਲੈਣਾ ਕਿ ਅਸੀਂ ਹਾਰ ਗਏ ਹਾਂ ਤੇ ਦੂਜਾ ਅਸੀਂ ਬਸ ਹੋਰ ਕੋਈ ਕੰਮ ਹੀ ਨਹੀਂ ਕਰਨਾ, ਹਨਾ? ਐਵੇਂ ਨਹੀਂ ਹੁੰਦਾ। ਸਗੋਂ ਜਿਹੜਾ ਹੈਗਾ ਵਾ ਹੋਰ ਜ਼ਿਆਦਾ ਮਿਹਨਤ ਕਰੀਦੀ ਆ।
ਅੱਛਾ।
ਠੀਕ ਆ?
ਠੀਕ ਆ।
ਇੱਦਾਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਪੀਟੀਸ਼ਨ ਆ, ਹਨਾ? ਤੇ ਫਿਰ ਤਾਂ ਇੱਦਾਂ ਜੇ ਆਪਾਂ ਡਿੱਗ ਹੀ ਜਾਵਾਂਗੇ ਤੇ ਫਿਰ ਤਾਂ ਕੋਈ ਹੱਲ ਨਹੀਂ ਹੈਗਾ, ਹਨਾ?
ਹੂੰ। ਹੂੰ। ਹੂੰ।
ਫਿਰ ਤਾਂ ਬਿਮਾਰ ਹੀ ਹੋਈਦਾ ਵਾ ਸੋਚ ਸੋਚ ਕੇ। ਠੀਕ ਆ?
ਹੂੰ।
ਜਦੋਂ ਵੀ ਬੰਦਾ ਕੋਈ ਅਸਫਲ ਹੁੰਦਾ ਵਾ ਨਾ, ਤੇ ਫਿਰ ਉਹ ਜ਼ਿਆਦਾ ਮਿਹਨਤ ਨਾਲ ਅੱਗੇ ਵਧੇ ਨਾ, ਫਿਰ ਸਫਲਤਾ ਮਿਲਦੀ ਆ।
ਅੱਛਾ।
ਠੀਕ ਆ? ਇਸ ਕਰਕੇ ਜ਼ਿਆਦਾ ਮਿਹਨਤ ਕਰਨੀ ਚਾਹੀਦੀ। ਠੀਕ ਆ?
ਠੀਕ ਆ।
ਹੂੰ।
ਮੰਮਾ।
ਹਾਂਜੀ।
ਨਾਲੇ ਨਾ ਮੈਂ ਝਾਂਜਰਾਂ ਲੈਣੀਆਂ ਹੁਣ।
ਹੁਣ ਝਾਂਜਰਾਂ ਦਾ ਕਿੱਥੋਂ ਆ ਗਿਆ?
ਉੱਦਾਂ ਹੀ ਦੱਸਾਂ, ਮੈਂ ਕੱਲ੍ਹ ਆਂਟੀ ਦੀ ਉਹ ਵੇਖੇ ਨਹੀਂ ਸੀਗੇ ਝਾਂਜਰਾਂ, ਉਹ ਜਿਹੜੇ ਆਏ ਨਹੀਂ ਸੀਗੇ।
ਕਿਹੜੇ ਆਂਟੀ? ਅੱਛਾ, ਤੇ ਤੂੰ ਉਹਨਾਂ ਦੀਆਂ ਝਾਂਜਰਾਂ ਵੇਂਦੀ ਰਹੀ?
ਹਾਂ।
ਮੈਂ ਤਾਂ ਵੇਖਿਆ ਨਹੀਂ।
ਮੈਂ ਵੇਖਿਆ ਉਹਨਾਂ ਦਾ ਉਹ ਬੜਾ ਸੋਹਣਾ ਸੀਗਾ ਤੇ ਮੈਂ ਉਹੋ ਜਿਹੀ ਲੈਣੀ ਆਵਾਂ।
ਡਿਜ਼ਾਈਨ ਸੋਹਣਾ ਸੀਗਾ।
ਹਾਂ ਹਾਂ।
ਤੇ ਤੇਰੇ ਤੋਂ ਅੱਗੇ ਝਾਂਜਰਾਂ ਹੈਗੀਆਂ ਵਾ।
ਉਹ ਨਹੀਂ, ਉਹ ਇੰਨੀ ਨਾਲੇ ਆਵਾਜ਼ ਨਹੀਂ ਕਰਦੀ, ਉਹ ਆਵਾਜ਼ ਵੀ ਬੜੀਆਂ ਕਰਦੀਆਂ ਸੀ।
ਸ਼ਾਬਾਸ਼ ਏ। ਫਿਰ ਸਾਰੇ ਘੁੰਗਰੂ ਨਾ ਲਵਾ ਦਈਏ ਝਾਂਜਰਾਂ ਨੂੰ?
ਹੂੰ।
ਹੈਂ?
ਹੂੰ।
ਮੈਂ ਵੀ ਕਹਾਂ, ਜੇ ਕਿਸੇ ਦੀਆਂ ਤੂੰ ਚੂੜੀਆਂ ਵੇਖ ਲੈਂਦੀ ਆ, ਮੈਂ ਚੂੜੀਆਂ ਪਾਉਣੀਆਂ ਵਾ। ਜੇ ਹੋਰ ਕੋਈ ਚੀਜ਼ ਮੁੰਦਰੀ ਵੇਖ ਲੈਂਦੀ, ਮੁੰਦਰੀ ਪਾਉਣੀ, ਉੱਦਾਂ ਦੀ ਲੈਣੀ ਮੈਂ, ਹਨਾ?
ਹਾਂ, ਉਹਦੀ ਉਹ
ਫੈਸ਼ਨ ਆ ਤੇਰੇ, ਫੈਸ਼ਨ ਹੀ ਨਹੀਂ ਮਾਣ।
ਮੈਨੂੰ ਜ਼ਿਆਦਾ ਸੋਹਣੀ ਲੱਗੀ ਸੀਗੀ।
ਅੱਛਾ, ਤੇ ਉਹਦੀਆਂ ਲਵਾ ਲੈਣੀਆਂ ਸੀ ਆਂਟੀ ਦੀਆਂ। ਤੂੰ ਮੈਨੂੰ ਦੱਸਦੀ, ਆਪਾਂ ਉਹਦੀਆਂ ਲਵਾ ਲੈਂਦੇ।
ਨਹੀਂ, ਉਹਨਾਂ ਨੇ ਫਿਰ ਬੁਰਾ ਲੱਗ ਜਾਣਾ ਸੀਗਾ।
ਹਾਂ। ਅੱਛਾ, ਤੈਨੂੰ ਇੰਨੀ ਸਮਝ ਹੈਗੀ, ਫਿਰ ਉਹਨਾਂ ਨੂੰ ਬੁਰਾ ਲੱਗਣਾ ਹੈ।
ਹਾਂ।
ਹਨਾ? ਫਿਰ ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰੇ ਪਾਪਾ ਨੇ ਨਾ ਕਣਕ ਵੇਚੀ, ਕਿੰਨੇ ਪੈਸੇ ਆਏ ਆ?
ਹਾਂ। ਹਾਂ। ਹਾਂ।
ਪਾਪਾ ਨੂੰ ਕਹਿ ਜਾ ਕੇ।
ਫਿਰ ਮੈਂ ਕਿੰਨੀ ਪਾਪਾ ਨੂੰ ਜਾ ਕੇ।
ਠੀਕ ਆ। ਹਾਂ।
ਦਾਦੀ ਅੰਮਾ, ਪਾਪਾ ਕਿੱਥੇ ਗਏ ਆ?
ਹਾਂ। ਪਾਪਾ ਪੁੱਤ ਮੰਡੀ ਗਿਆ ਵਾ।
ਅੱਛਾ, ਪਾਪਾ ਮੰਡੀ ਗਏ ਆ।
ਕਣਕ ਵੇਚਣ।
ਅੱਛਾ।
ਹਾਂ, ਬਹਿ ਜਾ।
ਨਹੀਂ, ਮੈਂ ਤੇ ਓਦਾਂ ਪਾਪਾ ਨੂੰ ਉਡੀਕਣ ਡਈ ਸੀਗੀ।
ਪਾਪਾ ਨੂੰ ਉਡੀਕਣ ਡਈ?
ਹੂੰ।
ਕੀ ਆਖਣਾ ਪਾਪਾ ਨੂੰ?
ਉਹ ਪਾਪਾ ਨਾਲ ਕੰਮ ਵਾ ਮੈਨੂੰ ਕੋਈ।
ਹੈਂ, ਤੈਨੂੰ ਪਾਪਾ ਨਾਲ ਕੰਮ ਆ?
ਹੂੰ।
ਹਾਂ, ਕੋਈ ਠੰਡਾ ਮੰਗਾਉਣਾ, ਕੋਈ ਕੀ ਮੰਗਾਉਣੀ ਆ ਪੀਣ ਵਾਲੀ, ਕੀ ਉਹਦਾ ਨਾਂ ਲੈਂਦੇ, ਇਹੋ ਜਿਹੀ ਚੀਜ਼ ਮੰਗਾਉਣੀ ਆ, ਫਰੂਟੀ?
ਹੂੰ। ਨਹੀਂ, ਮੈਂ ਓਦਾਂ ਹੀ ਗੱਲ ਸੀਗੀ ਕੋਈ।
ਹਾਂ। ਅੱਛਾ, ਓਦਾਂ ਗੱਲ ਕਰਨੀ ਕੋਈ?
ਹੂੰ।
ਆ ਜਾਂਦਾ ਵਾ, ਆਉਂਦਾ ਹੀ ਹੋਣਾ ਵਾ।
ਠੀਕ ਆ।
ਚੱਲ ਬਹਿ ਜਾ, ਉਹਨੂੰ ਨਹੀਂ ਚ ਭੂੰਡ ਨਾ ਹੋਣ ਜਿਹੜੀ ਫੋਲਣ ਡਈ ਆ।
ਕੋਈ ਨਾ।
ਪੁੱਤ ਲੜਾ ਨਾ ਲਵੀ, ਅੱਜ ਕੱਲ ਬੜੀ ਜ਼ਹਿਰ ਹੁੰਦੀ ਭੁੰਡਾਂ ਵਿੱਚ। ਹਾਂ।
ਅੱਛਾ। ਪਾਪਾ ਆ ਗਏ?
ਹਾਂ।
ਤੁਹਾਨੂੰ ਕਿੰਨੇ ਪੈਸੇ ਮਿਲੇ ਅੱਜ?
ਮੈਨੂੰ ਪੈਸੇ ਕਿੱਥੋਂ ਮਿਲਣੇ?
ਉਹ ਵੇਚਣ ਤੇ ਗਏ ਸੀ ਤੁਸੀਂ।
ਤੈਨੂੰ ਕਿਤਾ ਕੀ ਵੇਚਣ ਗਿਆ ਮੈਂ? ਤੈਨੂੰ ਪਤਾ ਕੀ ਵੇਚਣ ਗਿਆ?
ਕਣਕ ਵੇਚਣ ਗਏ ਸੀਗੇ, ਮੈਨੂੰ ਪਤਾ ਵਾ ਇੰਨਾ ਤੇ।
ਤੈਨੂੰ ਸਾਰਾ ਪਤਾ ਵੀ ਮਤਲਬ ਕੀ ਵੇਚਣਾ ਕੀ ਨਹੀਂ ਵੇਚਣਾ?
ਹਾਂ।
ਹੂੰ।
ਹਾਂ।
ਆਹੋ, ਕਣਕ ਵੇਚਣ ਗਿਆ ਸੀ ਮੈਂ।
ਕਿੰਨੇ ਪੈ
ਕਿੰਨਾ ਕਿੰਨਾ ਕੁ ਝਾੜ ਝੂੜ ਨਿਕਲਿਆ, ਠੀਕ ਨਿਕਲਿਆ ਵਾ?
ਠੀਕ ਹੀ ਆ ਮਾਤਾ, 17-18 ਕੁਇੰਟਲ ਕਿੱਲੇ ਦਾ।
17 18, ਮੈਨੂੰ ਤਾਂ ਸੁਣ ਚ ਆਇਆ 21 22 ਕਿ ਨਿਕਲ ਡਏ ਆ ਬੋਰੀਆਂ।
ਪਤਾ ਨੀ ਲੋਕੀ, ਲੋਕਾਂ ਦੇ ਕਿੱਲੇ ਵੱਡੇ ਆ ਨਾ।
ਬੋਰੀਆਂ।
ਹੈਂ?
ਲੋਕੀ ਤੇ ਮੈਨੂੰ 21 22 ਬੋਰੀਆਂ ਦੱਸਣ ਡਏ ਆ।
ਲੋਕਾਂ ਦੇ ਨਾਲ ਸ਼ਾਮਲਾਟ ਥਾਂ ਰਲਾਏ ਹੁੰਦੇ, ਕਿਸੇ ਨੇ ਰਾਹ ਵੱਢਿਆ, ਕਿਸੇ ਨੇ ਸੜਕ ਵੱਢੀ, ਪੈਲੀਆਂ ਵੱਡੀਆਂ, ਐਵੇਂ ਦੱਸੀ ਜਾਂਦੇ ਉਹ। ਪੂਰੇ ਕਿਲੋ ਚ ਇੰਨਾ 18-19 ਕੁਇੰਟਲ ਝਾੜ ਹੀ ਆ।
ਦੱਸ, ਚਲੋ ਬੰਦਾ ਵੀ ਕਦੀ ਰੱਜਿਆ ਵਾ।
ਨਹੀਂ ਨਹੀਂ ਨਹੀਂ, ਬੜਾ ਵਧੀਆ ਝਾੜ ਆ, ਹੋਰ ਕੀ ਆ।
ਹਾਂ, ਨਹੀਂ ਬੰਦਾ ਨਹੀਂ ਕਦੀ ਰੱਜਦਾ।
ਉਹ ਲੋਕੀ ਝੂਠ ਬੜਾ ਬੋਲਦੇ ਆ, ਉਹਨਾਂ ਦੇ ਸਾਹਮਣਾ ਥਾਂ ਲਾਏ ਹੁੰਦੇ ਆ ਨਾ।
ਹਾਂ ਹਾਂ।
ਬੰਨੇ ਬੰਨੇ ਵੱਢ ਕੇ ਲੋਕਾਂ ਦੇ।
ਲੈ ਦੱਸ, ਬੰਨੇ ਲੋਕੀ ਵੱਢਣ ਦਿੰਦੇ ਆ?
ਹਾਂ, ਬੜਾ ਘੋਂਦਾ ਲੋਕਾਂ ਨੂੰ।
ਚਲੋ
ਇਹ ਵੀ ਠੀਕ ਆ, ਬੜਾ ਵਧੀਆ।
ਉਹਨਾਂ ਦੀਆਂ ਉਹ ਹੀ ਜਾਣਨ।
ਆਹ, ਹਾਂ ਤੂੰ ਦੱਸ, ਤੂੰ ਪੁੱਛਣ ਡਈ ਆ।
ਹਾਂ।
ਕਿੰਨੇ ਪੈਸੇ ਮਿਲਨੇ ਫਿਰ ਮੈਨੂੰ ਇਹ ਦੱਸੋ।
ਪੈਸੇ ਬੜੇ ਮਿਲਦੇ ਆ।
ਕਦੋਂ ਕਿੰਨੇ ਮਿਲਨੇ?
ਤੈਨੂੰ ਕਿੰਨੇ ਚਾਹੀਦੇ, ਤੂੰ ਇਹ ਦੱਸ।
ਨਹੀਂ, ਮੈਂ ਅੱਧੇ ਤੋਂ ਕੋਈ ਚੀਜ਼ ਮੰਗਵਾਉਣੀ ਆ।
ਤੂੰ ਦੱਸ ਕੀ ਮੰਗਾਉਣਾ, ਮੈਨੂੰ ਦੱਸ ਮੇਰੀ ਧੀ ਕੀ ਮੰਗਾਉਣਾ ਵਾ।
ਮੈਂ ਪੁੱਛਣ ਡਈ, ਮੈਨੂੰ ਤਾਂ ਦੱਸਣ ਨਹੀਂ ਡਈ।
ਚੱਲ ਬੈ ਇੱਥੇ।
ਪਾਪੇ ਨੂੰ ਉਡੀਕਣ ਡਈ, ਪਾਪਾ ਆਉਂਦਾ, ਪਾਪਾ ਆਉਂਦਾ।
ਹੈਂ, ਚੱਲ ਦੱਸ ਮੇਰੀ ਧੀ ਨੂੰ।
ਉਹ ਜਿਹੜੀ ਕੱਲ ਆਂਟੀ ਨਹੀਂ ਆਏ ਸੀਗੇ, ਜਿਹੜੀ ਉਹਨਾਂ ਨੇ ਝਾਂਜਰਾਂ ਪਾਈਆਂ ਸੀ, ਮੈਨੂੰ ਉਹੋ ਜਿਹੀ ਚਾਹੀਦੀਆਂ।
ਹਾਂ,
ਲੈ
ਲੈ ਝਾਂਜਰਾਂ ਚਾਹੀਦੀਆਂ।
ਹਾਂ,
ਅੱਛਾ,
ਨਹੀਂ, ਨਹੀਂ ਹੈਗੀ ਆ।
ਝਾਂਜਰਾਂ ਪਾਉਣੀਆਂ।
ਫਿਰ ਛੜਕਾਉਂਦੀ ਫਿਰੇਂਗੀ ਵਿਹੜੇ 'ਚ।
ਹਾਂ।
ਜਦੋਂ ਤੇਰਾ ਵਿਆਹ ਕਰਾਂਗੇ ਨਾ, ਉਦੋਂ ਪਾਵਾਂਗੇ ਤੈਨੂੰ ਝਾਂਜਰਾਂ।
ਨਹੀਂ, ਮੈਂ ਹੁਣ ਚਾਹੀਦੀਆਂ ਉਹ।
ਨਹੀਂ ਨਹੀਂ, ਵਿਆਹ ਤੇ।
ਨਹੀਂ, ਹੁਣ ਤੁਹਾਨੂੰ ਪੈਸੇ ਤੇ ਮਿਲੇ ਆ।
ਤੇ ਪੈਸੇ ਤੇਰੇ ਨਾਲ ਜਮ੍ਹਾਂ ਕਰਾ ਦਿੰਦੇ ਆ, ਨਾਲੇ ਵੱਧ ਬਣ ਜਾਣਗੇ ਤੂੰ।
ਨਹੀਂ।
ਹੂੰ।
ਨਹੀਂ।
ਹਾਂ, ਨਹੀਂ ਨਹੀਂ ਨਹੀਂ,
ਮੈਨੂੰ ਤਾਂ
ਚੱਲ ਕੋਈ ਗੱਲ ਨਹੀਂ, ਕੁੜੀ ਨੇ ਪਹਿਲੀ ਵਾਰ ਝਾਂਜਰਾਂ ਮੰਗੀਆਂ ਵਾ, ਬਣਾ ਦਿੰਨੇ ਆ।
ਤੈਨੂੰ ਲੈ ਦਾਂਗੇ, ਮੈਂ ਤੂੰ ਮਜ਼ਾਕ ਕਰਨ ਡਿਆ ਉਹਨੂੰ, ਮੈਂ ਸਤਾਉਣ ਡਿਆ ਉਹਨੂੰ।
ਅੱਛਾ, ਨਿਆਣੇ ਦਾ ਦਿਲ ਨਹੀਂ ਤੋੜੀਦਾ ਹੁੰਦਾ।
ਚੱਲ ਲੈ ਦਾਂਗੇ ਝਾਂਜਰਾਂ, ਲੈ ਦਾਂਗੇ। ਚਾਂਦੀ ਦੀਆਂ ਲੈਣੀਆਂ ਵਾ?
ਹਾਂ।
ਚੱਲ ਝਾਂਜਰਾਂ ਹੋਈਆਂ ਕੋਈ ਹੋਈਆਂ।
ਚੱਲ ਲੈ ਦਾਂਗੇ ਝਾਂਜਰਾਂ ਤੇ ਲੈ ਦਾਂਗੇ।
ਠੀਕ ਹੈ।
ਹਾਂ, ਹੁਣ ਖੁਸ਼?
ਹਾਂ।
ਚੱਲ ਠੀਕ ਆ।
ਹਾਂ, ਚੱਲ ਖੇਡ ਫਿਰ, ਲੈ ਦਾਂਗੇ ਝਾਂਜਰਾਂ।
ਹਾਂ, ਤੇਰੇ ਨਾਲੋਂ ਝਾਂਜਰਾਂ ਚੰਗੀਆਂ।
ਨਿਆਣਿਆਂ ਵਾਸਤੇ ਤਾਂ ਕਮਾਈ ਕਰੀਦੀ ਆ।
ਆਹੋ, ਚੱਲ ਜਾ ਲੈ ਕੇ ਗੋਪੀ ਨਾਲ ਚੱਲ ਜਾਓ ਤੇ ਲਿਆ ਦਿਓ ਇਹਨੂੰ ਝਾਂਜਰਾਂ, ਨਾਲ ਲੈ ਜਾਓ ਇਹਨੂੰ। ਚੱਲ ਬਹਿ ਮਾਤਾ, ਮੈਂ ਪੀਵਾ ਪਾਣੀ ਧਾਣੀ, ਉੱਥੇ ਤਾਂ ਘੱਟਾ ਹੀ ਬੜਾ ਸੀ।
ਚੰਗਾ।
ਆਹ।
ਮੈਨੂੰ ਤਾਂ ਕੋਈ ਗੱਲ ਹੀ ਨਹੀਂ ਦੱਸਦੇ, ਪਤਾ ਨਹੀਂ ਕਿਹੜੀ ਆਂਟੀ ਆਈ ਸੀ। ਮੈਂ ਕਿੱਥੇ ਗਈ ਹੋਈ ਜਿਹੜਾ ਮੈਨੂੰ ਪਤਾ ਹੀ ਨਹੀਂਗਾ। ਜਿਹੜੀਆਂ ਇਹਨੇ ਕੁੜੀ ਨੇ ਝਾਂਜਰਾਂ ਵੇਖ ਲਈਆਂ, ਖਨੀ ਇਹਦਾ ਕਿੰਨਾ ਕੁ ਜੀਅ ਕਰਦਾ ਸੀ ਵੇਖ ਕੇ ਕੁੜੀ ਦਾ। ਚਲੋ ਵੇਖ ਲੈਨੇ, ਬਣਾ ਕੇ ਦੇ ਹੀ ਦਿੰਨੇ ਆ। ਇੰਨੇ ਨਾਲ ਨਿਆਣਾ ਖੁਸ਼ ਹੋ ਜੇ ਤੇ ਹੋਰ ਕੀ ਚਾਹੀਦਾ। ਗੋਪੀ ਨੂੰ ਪੁੱਛਾਂ ਭਲਾ ਕਿਹੜੀ ਮਗਰੋਂ ਆਈ ਸੀ ਆਂਟੀ, ਆਂਦੀ ਆਈ ਸੀ ਮੈਂ ਤੇਰੇ ਮਗਰੋਂ ਦਾਦੀ। ਚਲੋ ਪੁੱਛਦੀ ਆ ਭਲਾ, ਉਹਨੂੰ ਆਵਾਜ਼ ਮਾਰਾਂ ਕਿ ਅੰਦਰ ਜਾਵਾਂ, ਪਤਾ ਨਹੀਂ ਗਾ। ਪਾਣੀ ਧਾਣੀ ਡਈ ਆ ਦੇਣ ਜੋਧੇ ਨੂੰ। ਚਲੋ ਪੁੱਛ ਕੇ ਆਉਣੀ ਆ ਭਲਾ ਮੈਂ। ਹੁਣੇ ਮੇਰੇ ਤੋਂ ਇੰਨੇ ਓਲੇ ਰੱਖਣ ਡੈ ਪਏ ਆ। ਆਂਟੀ ਆਈ, ਕਿਹੜੀ ਆਂਟੀ ਆਈ, ਪਿੰਡੋਂ ਆਈ, ਕੋਈ ਪ੍ਰਾਹੁਣੀ ਆਈ, ਕੌਣ ਆਇਆ ਹੋਇਆ? ਗੁਰਪ੍ਰੀਤ, ਗੋਪੀ, ਗੋਪੀ
ਹਾਂਜੀ,
ਕੀ ਕਰਨ ਡਈ ਆ?
ਮੈਂ ਸਬਜ਼ੀ ਦਈ ਹੀ ਬਣਾਉਣ।
ਅੱਛਾ, ਬਹਿ ਜਾ।
ਕੀ ਹੋਇਆ?
ਸਮਰੀਤ ਆਖਣ ਡਈ ਆਂਟੀ ਆਈ ਸੀਗੀ, ਤੁਸੀਂ ਮੈਨੂੰ ਦੱਸਿਆ ਨਹੀਂ ਕਿਹੜੀ ਆਂਟੀ ਆਈ ਸੀਗੀ?
ਉਹ ਕੱਲ ਆਏ ਸੀਗੇ ਦੂਜੇ, ਤੁਸੀਂ ਜੋ ਜੀਵਨ ਘਰ ਗਏ ਸੀਗੇ।
ਆਹੋ।
ਤੇ ਉਹ ਮੇਰੇ ਪੇਕਿਆਂ ਤੋਂ ਹੀ ਲਾਗੋਂ। ਉਹ ਨਾ ਆਹੋ, ਤੇ ਉਹ ਨਾ ਰਿਸ਼ਤੇ ਰੁਸ਼ਤੇ ਕਰਾਉਂਦੇ ਆ।
ਪੇਕਿਆਂ ਤੋਂ ਹੀ।
ਤੇ ਉਹ ਕਿਤੇ ਇੱਥੋਂ ਦੀ ਲੰਘਣ ਦਿਆ ਸੀਗੇ ਤੇ ਉਹ ਆਉਂਦੇ ਆਉਂਦੇ ਆ ਗਏ।
ਅੱਛਾ। ਮੈਂ ਅੱਗੇ ਨਹੀਂ, ਮੈਨੂੰ ਕੁਛ ਦੱਸਿਆ ਹੀ ਨਹੀਂ ਇਹਨਾਂ, ਨਾ ਜੋਦੇ ਨੇ ਗੱਲ ਕੀਤੀ ਨਾ ਗੋਪੀ ਨੇ ਗੱਲ ਕੀਤੀ। ਉਹ ਕਿਹੜੀ ਮੈਂ ਕਿਹਾ ਆਂਟੀ ਆ ਗਈ ਜਿਹੜਾ ਓਲਾ ਹੀ ਰੱਖਿਆ।
ਆਹ ਤੇ ਤੁਸੀਂ ਵਾਹਵਾ ਹੀ ਚਿਰ ਉਹਲਾ ਕਾਹਦਾ ਰੱਖਣਾ, ਤੁਸੀਂ ਵਾਹਵਾ ਚਿਰ ਲਾ ਆਏ ਉਧਰ ਜੀਵਨ ਘਰ। ਤੇ
ਮੈਂ ਫਿਰ ਉਹਦੀ ਮਾਂ ਆਈ ਸੀਗੀ ਰਿੰਪੀ ਦੀ,
ਅੱਛਾ।
ਤੇ ਉਹਦੇ ਨਾਲ ਗੱਲਾਂ ਗੁੱਲਾਂ ਕਰਦੀ ਰਹੀ ਤੇ ਟਾਈਮ ਲੱਗ ਗਿਆ ਮੇਰਾ।
ਆਹੋ, ਮੈਂ ਵੀ ਕਹਾਂ ਵੀ ਮੰਮੀ ਤਾਂ ਆਏ ਹੀ ਨਹੀਂ ਕਦੋਂ ਦੇ, ਉਹ ਵੀ ਪੁੱਛਣ ਦਿਆ ਸੀ ਸਗੋਂ।
ਹਾਂ।
ਤੇ ਤੁਸੀਂ ਵਾਹਵਾ ਚਿਰ ਲਾ ਆਏ ਤੇ ਫਿਰ ਬਾਅਦ ਵਿੱਚ ਮੈਂ ਵੀ ਕੰਮ ਕੁੰਮ ਲੱਗ ਗਈ, ਮੇਰੇ ਦਿਮਾਗ ਚੋਂ ਨਿਕਲ ਗਈ ਗੱਲ।
ਮੈਂ ਜਦੋਂ ਉੱਠਣ ਲੱਗਾ ਉਦੋਂ ਆਖੇ ਬਹਿ ਜਾ ਭੈਣ ਜੀ, ਕੀ ਕਰਨਾ ਵਾ, ਚੱਲ ਕੰਮ ਤੇ ਉਹਨੇ ਗੁਰਪ੍ਰੀਤ ਨੇ ਕਰ ਹੀ ਲੈਣਾ ਵਾ।
ਆਹੋ, ਤੇ ਉਹ ਤੇ ਚੱਲ ਕੋਈ ਗੱਲ ਨਹੀਂ ਹੈ।
ਤੇ ਮੈਂ ਕਿਹਾ ਮੈਨੂੰ ਕੰਮ ਦਾ ਤੇ ਨੀਗਾ, ਮੈਨੂੰ ਤਾਂ ਕੰਮ ਡਾਉਂਦੀ ਨਹੀਂ ਉਹ।
ਹੂੰ।
ਤੇ ਮੈਂ ਤੈਨੂੰ ਵੇਖਿਆ ਤੇ ਮੈਂ ਇੱਧਰ ਆ ਗਈ, ਤੇ ਮੈਂ ਕਿਹਾ ਚੱਲ ਰਾਜੀ ਬਾਜੀ ਪੁੱਛ ਆਉਂਦੀ, ਤੇ ਤੂੰ ਤੇ ਭੈਣ ਜੀ ਮੈਂ ਕਿਹਾ ਮੈਨੂੰ ਬਾਹਰ ਹੀ ਛੱਡਿਆ।
ਆਹੋ ਦੀਦੀ, ਵਾਹਵਾ ਚਿਰ ਲਾਤਾ ਫਿਰ ਤਾਂ ਕਰਕੇ ਮੈਨੂੰ ਫਿਰ ਦਿਮਾਗ ਚੋਂ ਨਿਕਲ ਗਈ ਗੱਲ, ਨਹੀਂ ਤਾਂ ਉੱਦਾਂ ਤੇ ਮੈਂ ਤੁਹਾਨੂੰ ਦੱਸਣਾ ਕਿਉਂ ਨਹੀਂ ਹੈਗਾ।
ਆਹੋ, ਤੇ ਉਹ ਆਖਣ ਡਈ ਕੀ ਝਾਂਜਰਾਂ ਆਖਣ ਡਈ, ਉਹਨੇ ਝਾਂਜਰਾਂ ਪਾਈਆਂ ਹੈਗੀਆਂ।
ਆਹੋ, ਮੈਂ ਅੱਗੇ ਕਹਿੰਦੀ ਆ, ਉਹ ਤੇ ਉਹਦੇ ਪੈਰਾਂ ਵੱਲ ਹੀ ਕਿਤੇ ਵਹਿੰਦੀ ਰਹੀ।
ਹੈਂ, ਨਿਆਣੀ ਆ ਨਾ।
ਆਹੋ, ਤੇ ਉਹ ਮੈਨੂੰ ਵੀ ਕਹਿਣ ਡਈ ਸੀਗੀ ਵੀ ਮੈਂ ਉੱਦਾਂ ਦੀ ਜਿੱਦਾਂ ਦੀ ਆਂਟੀ ਨੇ ਝਾਂਜਰਾਂ ਪਾਈਆਂ ਵਾ ਨਾ, ਉੱਦਾਂ ਦੀਆਂ ਮੈਂ ਲੈਣੀਆਂ।
ਹਾਂ,
ਤੇ ਮੈਂ ਕਿਹਾ ਵੀ ਤੇਰੇ ਕੋਲ ਕਿਹੜਾ ਨਹੀਂ ਹੈਗੀਆਂ, ਕਹਿੰਦੀ ਡਿਜ਼ਾਈਨ ਉਹ ਲੈਣਾ ਮੈਂ।
ਨਿਆਣੀ ਆ ਉਹ, ਕਿਤੇ ਵੇਂਦੀ ਰਹੀ।
ਆਹ ਮੈਂ ਜਾਂ ਪਾਪਾ ਨੂੰ ਕਿਹਾ, ਫਿਰ ਪਾਪਾ ਆਪੇ ਲੈ ਦੇ।
ਛਣਕਦੀਆਂ ਛੁਣਕਦੀਆਂ ਹੈਗੀਆਂ।
ਆਹੋ, ਛਣਕਦੀਆਂ ਸੀ ਉਹਦੀਆਂ।
ਫਿਰ ਉਹੋ ਹੀ ਉਹਨੂੰ ਫਿਰ ਨਿਆਣੀ ਨੂੰ ਚੰਗੀਆਂ ਲੱਗੀਆਂ ਨਾ,
ਆਹੋ, ਅੱਗੇ ਉਹ ਜਿਹੜੀ ਚੀਜ਼ ਵੇਂਦੀ ਉਹੀ ਕਹਿ ਦਿੰਦੀ ਮੈਂ ਲੈਣੀ।
ਉਹੋ ਹੀ ਮੰਗ ਲੈਂਦੀ ਆ, ਅਜੇ ਨਿਆਣੀ ਜੋ ਆ।
ਹਾਂ। ਆਹੋ।
ਚੱਲ ਕੋਈ ਗੱਲ ਨਹੀਂ,
ਹਾਂ, ਚਲੋ।
ਚੱਲ ਜੋਦਾ ਆਖਣ ਡਿਆ ਹੈਗਾ ਵੀ ਤੁਸੀਂ ਲੈ ਆਇਓ, ਚੱਲ ਆਪਾਂ ਜਦੋਂ ਟਾਈਮ ਲੱਗੂਗਾ ਤੇ ਚੱਲ ਲੈ ਦਾਂਗੇ, ਨਿਆਣੀ ਆ ਉਹ ਨੀ।
ਆਹ ਆਹੋ, ਨਹੀਂ ਮੈਂ ਡਿਜ਼ਾਈਨ ਤੇ ਮੈਂ ਵੀ ਨਹੀਂ ਉਹਦਾ ਵੇਖਿਆ ਕਿੱਦਾਂ ਦਾ, ਹੁਣ ਇਹਨੂੰ ਨਾਲ ਲੈ ਕੇ ਜਾਵਾਂਗੇ ਫੇਰ ਹੀ ਪਤਾ ਲੱਗੂਗਾ।
ਅੱਛਾ,
ਆਹੋ, ਕਹਿੰਦੀ ਛਣਕਣ ਵਾਲੀਆਂ ਸੀਗੀਆਂ, ਫਿਰ ਉਹ ਜਿਹੜੀਆਂ ਛਣਕਦੀਆਂ ਹੋਣਗੀਆਂ ਲਿਆ ਦਾਂਗੇ।
ਹਾਂ,
ਮੈਂ ਤਾਂ ਉਹਦੇ ਪੈਰਾਂ ਵੱਲ ਧਿਆਨ ਨਹੀਂ ਮਾਰਿਆ।
ਚੱਲ ਕੋਈ ਨਹੀਂ, ਨਿਆਣੇ ਵਾਲੀ ਕਮਾਈ ਕਰੀਦੀ ਆ, ਚੱਲ ਜੇ ਨਿਆਣੀ ਮੰਗਦੀ ਤੇ ਕੋਈ ਗੱਲ ਨਹੀਂ, ਲਿਆਂਦਾਂਗੇ, ਕੋਈ ਨਹੀਂ।
ਆਹੋ। ਹੂੰ, ਚਲ ਮੈਂ ਦੇਖ ਲਾਂ ਸਬਜ਼ੀ ਫਿਰ।
ਹਾਂ ਚੰਗਾ, ਬਣਾ ਲਾ।
ਸਮਰੀਤ, ਤੂੰ ਤਾਂ ਪੜ੍ਹ ਲੈਣਾ ਸੀ ਹੁਣ ਤੂੰ ਫੋਨ ਹੈਂ।
ਹਾਂਜੀ। ਨਹੀਂ। ਨਹੀਂ।
ਚੱਲ ਮੇਰਾ ਪੁੱਤ ਥੋੜਾ ਜਿਹਾ ਪੜ੍ਹ ਲਾ, ਠੀਕ ਆ?
ਠੀਕ ਆ।
ਹੈਂ?
ਨਾਲੇ ਪਾਪਾ ਬਣ ਗਏ।
ਮੈਨੂੰ ਪਤਾ ਮੰਨ ਗਏ।
ਹੂੰ, ਮਾਮਾ ਮਾਮੂ ਹੁਣਾਂ ਨੇ ਕਦੋਂ ਆਉਣਾ ਵਾ? ਮੈਂ ਉਡੀਕਦੀ ਰਹਿੰਦੀ, ਆਉਂਦੇ ਨਹੀਂ ਆ।
ਤੇ ਪੁੱਤ ਉਹਨਾਂ ਨੇ ਹੁਣ ਆਪਣਾ ਕੰਮ ਕੁੰਮ ਸਾਂਭ ਕੇ ਫੇਰ ਹੀ ਆਉਣਾ ਵਾ।
ਹੂੰ।
ਹਨਾ?
ਹੂੰ।
ਹਾਂ।
ਪਰ ਉਹਨਾਂ ਨੂੰ ਜਦੋਂ ਮੈਂ ਸਕੂਲੋਂ ਨਹੀਂ ਮਿਲਣਾ ਬੱਸ ਵਿੱਚ, ਮੈਂ ਇਹੋ ਸੋਚਦੀ ਕਿ ਅੱਜ ਆ ਜਾਣਾ, ਅੱਜ ਆ ਜਾਣਾ, ਅੱਜ ਆ ਜਾਣਾ।
ਤੂੰ ਇੰਨੀ ਵੇਟ ਕਰਦੀ ਰਹਿੰਦੀ ਆ?
ਹੂੰ।
ਤਾਂ ਉਹਨਾਂ ਨੇ ਦੇਖੀ ਕਿਸੇ ਦਿਨ ਤੈਨੂੰ ਸਰਪ੍ਰਾਈਜ਼ ਹੀ ਦੇਣਾ ਈ।
ਅੱਛਾ।
ਹੈਨਾ?
ਹਾਂ।
ਤੇ ਕਿਸੇ ਦਿਨ ਤੂੰ ਸਕੂਲੋਂ ਆਉਂਦੀ ਹੋਣਾ ਵਾ ਤੇ ਓਨੇ ਚਿਰ ਨੂੰ ਮਾਮੂ ਹੁਣੀ ਆਏ ਹੋਣੇ ਆ।
ਹਾਂ।
ਹਨਾ?
ਹਾਂ।
ਹਾਂ, ਤੇ ਫਿਰ ਤੈਨੂੰ ਸਰਪ੍ਰਾਈਜ਼ ਹੀ ਮਿਲ ਜਾਣਾ।
ਹੂੰ।
ਤੇ ਪੜ੍ਹ ਲਾ ਫਿਰ, ਤੇ ਝਾਂਜਰਾਂ ਫਿਰ ਕਿੱਦਣ ਲੈਣ ਜਾਣੀਆਂ ਹੁਣ?
ਪਤਾ ਨਹੀਂ, ਪਾਪਾ ਕਹਿੰਦੇ ਲਿਆ ਦਾਂਗੇ, ਇਹਨਾਂ ਦੱਸਿਆ ਨਹੀਂ ਕਿ ਕਦੋਂ ਲੈ ਕੇ ਦੇਣੀ ਹੈ।
ਹੈਂ? ਅੱਛਾ, ਫਿਰ ਮਨਾ ਲਿਆ ਪਾਪਾ ਨੂੰ।
ਹਾਂ।
ਹਨਾ?
ਹਾਂ।
ਚੱਲ ਫਿਰ ਪੜ੍ਹ ਕਿਤਾਬ, ਪੜ੍ਹ ਕੇ ਆਪਣਾ ਬੈਗ ਫੜ ਤੇ ਠੀਕ ਹੈ, ਕੰਮ ਕਰ ਲੈ ਸਕੂਲ ਦਾ।
ਠੀਕ ਆ।
ਮੈਂ ਵੇਖ ਲਾਂ ਰਸੋਈ ਦਾ। ਲੈ ਸਮਰੀਤ, ਅਜੇ ਤੱਕ ਤੂੰ ਫੋਨ ਤੇ ਲੱਗੀ ਆ? ਕਦੋਂ ਦੀ ਤੂੰ ਸਕੂਲ ਤੋਂ ਆਈ ਆ ਤੇ ਤੂੰ ਪੜ੍ਹ ਲੈਂਦੀ।
ਹਾਂ। ਨਹੀਂ, ਮੈਂ ਨਾ ਹੁਣ ਸਵੇਰੇ ਪੜੂੰਗੀ, ਸਵੇਰੇ ਛੁੱਟੀ ਆ।
ਸਮਰੀਤ, ਤੇਰਾ ਹੁਣ ਪੜ੍ਹਨ ਵੱਲ ਧਿਆਨ ਨਹੀਂ ਹੈਗਾ।
ਹੁਣ ਤੇ ਸਵੇਰੇ ਛੁੱਟੀ, ਮੈਂ ਸਵੇਰੇ ਪੜ੍ਹ ਲੂੰ।
ਹੁਣ ਫੋਨ ਵੱਲ ਜ਼ਿਆਦਾ ਧਿਆਨ। ਛੁੱਟੀ ਸਵੇਰੇ ਹੈਗੀ ਆ, ਪਰ ਅੱਜ ਜੇ ਥੋੜਾ ਅੱਜ ਕਰ ਲਾ, ਥੋੜਾ ਸਵੇਰੇ ਕਰ ਲਈ, ਉਨੀ ਸਵੇਰੇ ਸੌਖੀ ਹੋਊਗੀ।
ਹੂੰ।
ਹੈਂ?
ਮੰਮਾ ਆਖੋ, ਮੈਂ ਪਾਪਾ ਨੂੰ ਕਿਹਾ ਕਿ ਪਾਪਾ ਇਹ ਵਾਲੇ ਨੇਲ ਲਿਆ ਦਿਓ, ਪਾਪਾ ਕਹਿੰਦੇ ਕੱਲ੍ਹ ਨੂੰ ਲੈ ਦਾਂਗੇ ਜਾਂ ਫਿਰ ਅੱਜ ਨੂੰ ਜੇ ਟਾਈਮ ਲੱਗਾ ਤੇ ਲੈ ਦਾਂਗੇ।
ਹੁਣ ਪਾਪਾ ਨੇਲ ਲੈਣ ਜਾਣਗੇ ਤੇਰੇ?
ਨਹੀਂ, ਪਾਪਾ ਕਹਿੰਦੇ ਜੇ ਟਾਈਮ ਲੱਗਾ ਤੇ, ਨਹੀਂ ਤੇ ਫਿਰ ਰਹਿਣ ਦਾਂਗੇ। ਪਾਪਾ ਕਹਿੰਦੇ ਫਿਰ ਕੱਲ੍ਹ ਨੂੰ ਲਿਆ ਦਾਂਗੇ, ਕਹਿੰਦੇ ਕਿ ਝਾਂਜਰਾਂ ਵੀ ਤੈਨੂੰ ਕੱਲ੍ਹ ਨੂੰ ਲਿਆ ਦਾਂਗੇ।
ਅੱਛਾ, ਇਹ ਮੰਗਵਾਉਣੇ ਜ਼ਿਆਦਾ ਜ਼ਰੂਰੀ ਸੀਗੇ? ਬਸ ਨੇਲ ਲਾਉਣ ਜੋਗੀ ਰਹਿ ਜਾਣਾ ਤੂੰ ਮੈਨੂੰ ਲੱਗਦਾ।
ਕਿਉਂ?
ਆਪੇ ਕਹਿੰਦੀ ਮੈਂ ਅਫਸਰ ਬਣਨਾ ਵਾ, ਤੇ ਜੇ ਪੜੂੰਗੀ ਨਾ ਤੇ ਫਿਰ ਅਫਸਰ ਕਿੱਦਾਂ ਬਣੂੰਗੀ?
ਉਹ ਕੱਲ੍ਹ ਨੂੰ ਪੜ੍ਹ ਲੂੰਗੀ।
ਹੁਣ ਜੋ ਆ ਤੇਰਾ ਨਾ ਜ਼ਿਆਦਾ ਹੀ ਫੋਨ ਵੱਲ ਧਿਆਨ ਆ ਵੀ ਜੋ ਚੀਜ਼ ਵੇਹਨੀ ਉਹੀ ਤੂੰ ਮੰਗਣ ਲੱਗ ਪੈਂਦੀ ਆ, ਤੇ ਪੜ੍ਹਾਈ ਵੱਲ ਧਿਆਨ ਘਟਦਾ ਜਾਂਦਿਆ ਤੇਰਾ।
ਮੈਂ ਨਹੀਂ,
ਤੂੰ ਹੀ ਦੱਸ, ਅੱਗੇ ਤੂੰ ਕਿਤਾਬ ਛੱਡਦੀ ਨਹੀਂ ਹੁੰਦੀ, ਹੁਣ ਤੂੰ ਕਿਤਾਬ ਫੜਦੀ ਨਹੀਂ ਹੈ। ਜੇ ਮੈਂ ਵਾਰ-ਵਾਰ ਕਵਾਂ ਤੇ ਫਿਰ ਕਿਤਾਬ ਫੜਦੀ, ਉਦਾਂ ਤੂੰ ਕਿਤਾਬ ਨਹੀਂ ਫੜਦੀ। ਨਹੀਂ ਫੜਦੀ ਨਾ?
ਕੱਲ੍ਹ ਨੂੰ ਪੜ੍ਹ ਲੂੰਗੀ।
ਕੱਲ ਨੂੰ ਫਿਰ ਜ਼ਿਆਦਾ ਪੜ੍ਹਨਾ ਪੈਣਾ ਤੈਨੂੰ, ਫਿਰ ਤੇਰਾ ਕਹਿਣਾ ਵੀ ਮੈਂ ਖੇਡਾਂ। ਜੇ ਹੁਣ ਅੱਧਾ ਅੱਜ ਪੜ੍ਹਿਆ ਹੋਊਗਾ ਤੇ ਅੱਧਾ ਕੱਲ ਨੂੰ ਪੜ੍ਹਿਆ ਹੋਊਗਾ, ਤਾਂ ਆਪੇ ਸੌਖੀ ਰਹੂੰਗੀ।
ਉਹਦੇ ਟੈਸਟ ਹੀ ਥੋੜ੍ਹੇ ਮਿਲੇ ਸੀਗੇ।
ਜ਼ਰੂਰੀ ਤੇ ਨਹੀਂ ਟੈਸਟ ਹੀ ਯਾਦ ਕਰੀਦੀ, ਐਕਸਟਰਾ ਵੀ ਕੁਛ ਕਰ ਲਈਦਾ, ਵੀ ਛੁੱਟੀ ਵਾਲੇ ਦਿਨ ਕੁਛ ਜ਼ਿਆਦਾ ਪੜ੍ਹ ਲਈਦਾ।
ਉਹ ਜੋ ਹੋ ਜਾਊਗਾ ਤੇ ਫਿਰ ਮੈਂ ਬਾਅਦ ਚੋਂ ਕਰ ਲੂੰਗੀ, ਵੇਖ ਲਓ, ਅੱਜ ਰਹਿਣ ਦੋ।
ਚੱਲ ਫਿਰ ਕੋਈ ਗੱਲ ਨਹੀਂ, ਫਿਰ ਕੱਲ ਨੂੰ ਫਿਰ ਆਪਣੇ ਆਪ ਪੜ੍ਹੀ, ਠੀਕ ਆ?
ਠੀਕ ਆ।
ਤੇ ਕੱਲ ਨੂੰ ਮੈਂ ਫੋਨ ਨਹੀਂ ਫੜਨ ਦੇਣਾ,
ਠੀਕ ਆ।
ਠੀਕ ਆ?
ਠੀਕ ਆ।
ਹਾਂ, ਕਿੰਨੇ ਸੋਹਣੇ ਨੇਲਸ ਹੋਏ ਪਰਪਲ ਵਾਲੇ। ਪਰਪਲ ਤੇ ਕਲਰ ਵੀ ਮੇਰਾ ਫੇਵਰੇਟ ਵਾ। ਇਹ ਮੈਂ ਪਾਪਾ ਨੂੰ ਕਹਾਂ ਕਿ ਮੈਨੂੰ ਲੈ ਕੇ ਦੇਣ। ਨਾਲੇ ਤੇ ਸਟਿੱਕ ਵਾ, ਇਹਦੇ ਨਾਲ ਤੇ ਬੜਾ ਵਧੀਆ ਚਿਪਕ ਜਾਣੇ, ਨਾਲੇ ਲੱਥਣੇ ਪਰਪਲ ਵਾਲੇ। ਪਾਪਾ ਨੂੰ ਕਹਿੰਦੀ ਕਿ ਲੈ ਕੇ ਦੋ ਮੇਰੇ ਕੋਲ। ਤੇ ਫਿਰ ਜਦੋਂ ਮੈਂ ਝਾਂਜਰਾਂ ਪਾਉਂਗੀ ਉਹ ਵਾਲੀਆਂ ਸੋਹਣੀਆਂ ਤੇ ਨਾਲ ਇਹ ਲਾਉਂਗੀ ਤੇ ਕਿੱਡੇ ਸੋਹਣੇ ਲੱਗੂਗੇ। ਨਾਲੇ ਕੱਲ੍ਹ ਤੇ ਛੁੱਟੀ ਵੀ ਆ ਤੇ ਲਾ ਲੂੰਗੀ।
ਇਹ ਸਾਰਿਆਂ ਲੋਕਾਂ ਤੂੜੀ ਬਣਾ ਲਈ ਆਸੇ ਪਾਸੇ, ਤੇ ਤੂੰ ਕਦੋਂ ਬਣਾਉਣੀ ਆ?
ਆਹੋ। ਆਉਣਾ ਅੱਜ ਰੀਪਰ, ਸਵੇਰ ਦਾ ਲਾਰਾ ਤੇ ਲਾਇਆ ਉਹਨੇ।
ਮਗਰ ਫਿਰ ਕੇ ਤੇ ਬਣਾ ਲਾ। ਇਹ ਅੱਗ ਲੋਕੀ ਲਾਈ ਜਾਣ ਡਏ ਈ ਓ, ਤੇ ਫੇਰ ਮੁੜ ਕੇ ਡੰਗਰਾਂ ਨੂੰ ਕਿੱਥੋਂ ਪੱਠੇ ਪਾਵਾਂਗੇ?
ਉਹ ਅੱਗੇ ਤੇ ਚਾਹੀਦੀ ਆ ਨਹਿਰੋਂ ਪਾਰ ਵੀ ਆ, ਕਿਸੇ ਨੇ ਬੁਲਾਤੀ ਸ਼ਰਾਬੀ ਨੇ ਝਗੜਿਆਂ ਦਾ ਕਿੰਨਾ ਨਾਲ ਛੱਡ ਗਿਆ ਲੋਕਾਂ ਦਾ।
ਨਾੜ ਬੜਾ ਥਾਂ ਥਾਂ ਸੰਡਿਆ, ਤੁਸੀਂ ਤੇ ਅੰਦਰ ਵੜ ਜਾਂਦੇ ਈ ਓ ਤੇ ਮੈਂ ਬਾਹਰ ਨਿਕਲ ਕੇ ਵੇਹਨੀ ਆ ਤੇ ਕਦੀ ਕਿਤੇ ਅੱਗ ਲੱਗੀ ਹੁੰਦੀ, ਕਦੀ ਕਿਤੇ ਲੋ ਦਿਖਦੀ ਆ।
ਉਹ ਯਾਰ ਰੀਪਰ ਹੀ ਬੜੇ ਘੱਟ ਆਏ ਪਾਰੋਂ ਤੇ, ਪਤਾ ਨਹੀਂ ਕੀ ਗੱਲ ਆ।
ਕੀ ਪਤਾ।
ਐਰਕਾ ਮਾਲਵੇ ਦੇ ਰੀਪਰ ਘੱਟ ਆਏ ਆ।
ਤੇ ਇੱਧਰ ਆਪਣੇ ਨੀ ਕੋਈ ਹੈਗਾ?
ਉਹ ਆਪਣੇ ਵਾਲੇ ਵੀ ਬਾਹਰ ਨਿਕਲ ਗਏ ਆ, ਹੈ ਨਹੀਂ ਕੋਈ ਇੱਥੇ ਮਿਲ ਰਿਹਾ। ਹੁਣ ਇਹੋ ਲਾਰਾ ਲਾਇਆ ਉਹਨੇ, ਲੱਗਾ ਹੁਣ ਬਾਈ ਆ ਵੀ ਪਾਰੋਂ ਆਇਆ ਉਹਦਾ।
ਉਹ ਤਰ੍ਹਾਂ ਪਤਾ ਵੀ ਜਾ ਤੂੰ ਤੇ ਫਿਰ ਕੇ ਤੇ ਬਣਾ ਲਾ ਤੂੜੀ।
ਉਹ ਮਾਤਾ ਉਦੋਂ ਤਾਂ ਮੈਂ ਫਿੰਡਿਆ ਵਾ, ਲੱਗਾ ਆ ਆਉਣ, ਬਣ ਜਾਣੀ ਅੱਜ ਤੂੜੀ, ਅੱਜ ਤੇਰੀ ਬਣ ਜੂਗੀ।
ਬਣ ਜਾਣੀ ਅੱਜ।
ਆਹ।
ਆਸੇ ਪਾਸੇ ਸਾਰਿਆਂ ਲੋਕਾਂ ਬਣਾ ਲਈ ਆ ਤੇ ਮੈਂ ਵੇਂਹਦੀ ਰਹਿਨੀ ਆ ਤੇ ਮੈਂ ਨਹੀਂ ਵੀ ਜੇ ਚਾਰ ਡੰਗਰ ਵਾ ਤਾਂ ਉਹਨਾਂ ਨੂੰ ਕਿੱਥੋਂ ਪਾਉਣੇ ਆ?
ਪਾਪਾ, ਮੈਨੂੰ ਆਹ ਵਾਲੇ ਨੇਲ ਲੈ ਕੇ ਦਿਓ।
ਹਾਂ, ਤੂੰ ਦੱਸ।
ਲੈ, ਇੱਕ ਤੇ ਇਹਦੀਆਂ ਡਿਮਾਂਡਾਂ ਨਹੀਂ ਪਤਾ ਲੱਗਦਾ।
ਕੱਲ ਤੂੰ ਝਾਂਜਰਾਂ ਮੰਗਦੀ ਫਿਰਦੀ ਸੀ।
ਹਾਂ, ਦੋਵੇਂ।
ਅੱਜ ਹੈਂ?
ਅੱਜ ਮੈਨੂੰ ਅੱਜ ਹੀ ਲੈ ਕੇ ਦਿਓ ਝਾਂਜਰਾਂ, ਭਾਵੇਂ ਬਾਅਦ ਚੋਂ ਲੈ ਦਿਓ।
ਉਹ ਝਾਂਜਰਾਂ ਵੀ ਤੈਨੂੰ ਲਿਆ ਦੇਣੀ ਅੱਜ, ਤੂੜੀ ਬਣਾ ਕੇ ਤੈਨੂੰ ਝਾਂਜਰਾਂ ਲਿਆ ਦੇਣੀਆਂ ਕੱਲ ਨੂੰ।
ਠੀਕ ਹੈ, ਪਰ ਆਹ ਅੱਜ ਹੀ ਲੈ ਕੇ ਦਿਓ ਮੈਨੂੰ।
ਟਾਈਮ ਲੱਗਦਾ ਤੇ ਫਿਰ ਪੁੱਤ ਲਿਆਣ ਦਾਂਗੇ ਤੈਨੂੰ, ਤੂੰ ਕਾਹਲੀ ਕਿਉਂ ਪੈਨੀ ਆ?
ਤੇ ਆਹ ਕਿੱਥੋਂ ਮਿਲਦੇ, ਕਿੱਥੋਂ ਆਏ?
ਇਹ ਦੁਕਾਨੋਂ ਮਿਲ ਜਾਣੇ।
ਹੂੰ। ਤੇ ਇਹਦਾ ਫਾਇਦਾ ਕੀ ਹੈ?
ਦੁਕਾਨੋਂ ਮਿਲ ਇਹ ਲਾਉਂਗੀ ਮੈਂ, ਸੋਹਣੇ ਲੱਗਣੇ ਫਿਰ।
ਤੂੰ ਉਹਦਾ ਘੱਟ ਸੋਹਣੀ ਹੈ। ਹੈਂ?
ਨਹੀਂ, ਹੱਥ ਆ ਨੋ।
ਅੱਛਾ ਚੱਲ ਲਿਆ ਦਾਂਗੇ, ਇਹ ਵੀ ਲਿਆ ਦਾਂਗੇ ਤੈਨੂੰ।
ਪੱਕਾ?
ਪੱਕਾ ਪੱਕਾ, ਨਾਲ ਚੱਲ ਜੀ ਮੇਰੇ, ਜਿੱਥੋਂ ਮਿਲਣਗੇ ਦੁਕਾਨੋਂ ਲੈ ਆਈ।
ਅੱਜ?
ਆਹੋ, ਉਹ ਰੀਪਰ ਵਾਲੇ ਜਦੋਂ ਰੀਪਰ ਵਾਲੇ ਤੂੜੀ ਬਾਂਡਾ ਵੀ ਇੱਕ ਟਰਾਲੀ ਲਾਵਾਂਗੇ ਤੇ 5 ਮਿੰਟ ਲੱਗੇ, ਪਿੰਡੋਂ ਮਿਲ ਜਾਣਗੇ ਨਾ।
ਹਾਂ।
ਆਹ ਤੇ ਜਾਲ ਤੱਕ ਲੈ ਆਈ।
ਪਿੰਡੋਂ ਕਿਹੜੀ ਦੁਕਾਨ ਤੋਂ ਮਿਲ ਜਾਂਦੇ ਆ? ਐਵੇਂ ਲੈ ਕੇ ਤੁਰੀ ਫਿਰੂਗੀ। ਪਹਿਲਾਂ ਤੂੜੀ ਬਣਾ ਲਾ ਤੇ ਮਗਰੋਂ ਇਹਨੂੰ ਲਿਆਉਣ ਦੀ ਜੋ ਮੰਗੂਗੀ।
ਮਿਲ ਜਾਂਦੇ ਆ।
ਚੱਲ ਵੀ ਲੱਗਿਆ ਇਹਦੇ ਸੌਦਾ ਸੌਦਾ ਲੈਣ ਤੇ ਲੈ ਦਾਂਗੇ ਇਹਨੂੰ।
ਆਹੋ, ਝਾਂਜਰਾ ਝੁੰਝਰਾ ਵੀ ਮੰਗਦੀ, ਚੱਲ ਇਹਦੀ ਰੀਝ ਵਾ ਲੈ ਦਿੰਨੇ ਆ।
ਉਹ ਨਹੀਂ, ਉਹ ਤੇ ਇਹਦੀਆਂ ਰੀਝਾਂ ਪੂਰੀਆਂ ਕਰ ਦੇਣੀਆਂ ਇਹਦੀਆਂ।
ਆਹੋ, ਤੇ ਹੁਣ ਆ ਨਹੁੰ ਦੀ ਤੇ ਆ ਇੱਥੇ ਵੀ ਕੁਛ ਪਾਇਆ ਇਹਨੇ ਗੂਠੇ ਨੂੰ।
ਤੇ ਇਹ ਤੈਨੂੰ ਸਕੂਲੇ ਮੈਡਮਾਂ ਮਾਰਨਗੀਆਂ ਨਾ, ਜਦੋਂ ਪੱਕੇ ਲੱਗ ਜਾਣੇ ਆ।
ਨਹੀਂ ਲੱਥੇ ਨੇ।
ਹਾਂ, ਇਹ ਲੱਥ ਜਾਣੇ।
ਹਾਂ।
ਤੇ ਆ ਇੱਥੇ ਕੀ ਪਾਇਆ ਆ ਜਿਹੜਾ ਇਹੋ ਜਿਹਾ ਗੂਠੇ ਨੂੰ?
ਕੋਕੂ ਨਹੀਂ ਪਾਇਆ ਮੈਂ ਤੇ।
ਨਹੀਂ, ਤੂੰ ਨਹੀਂ ਪਾਇਆ ਜਿਹੜਾ ਤੂੰ ਆ ਵੇਖਿਆ ਇਹਦੇ ਵਿੱਚ।
ਚੱਲ ਕੋਈ ਗੱਲ ਨਹੀਂ, ਲਿਆ ਦਾਂਗੇ। ਚੱਲ ਖੇਡ ਜਾ ਕੇ ਤੂੰ।
ਠੀਕ ਆ।
ਸੱਚ ਗੱਲ ਸੁਣ, ਰੀਪਰ ਆਉਣਾ ਵਾ ਤੇ ਆਪਣੀ ਮਾਂ ਨਾਲ ਕੰਮ ਕੁਮ ਕਰਵਾ ਲਈ ਨਾਲ।
ਠੀਕ ਆ।
ਆਹੋ, ਤੁਰੀ ਨਾ ਫਿਰਦੀ ਰਹੀ ਇਹਨਾਂ ਨੌਵਾਂ ਚ ਫਿਰ। ਸਿੱਖ ਲਾ ਕੰਮ ਧੰਦਾ ਵੀ ਸਿੱਖ ਲਾ ਕੋਈ।
ਕੰਮ ਇਹਨੇ ਕੰਮ ਕਰਨਾ ਵਾ।
ਠੀਕ ਆ।
ਆਹੋ, ਕੋਠੇ ਜਿੱਡੀ ਹੋ ਚੱਲੀ।
ਕੰਮ ਕਿੱਥੇ ਕਰਦੀ ਆ, ਸਕੂਲੋਂ ਆਉਂਦੀ ਆ ਤੇ ਇਸ ਤਰ੍ਹਾਂ ਹੀ। ਉਹ ਤਰ੍ਹਾਂ ਕੰਮ ਕਿਹੜਾ ਵਾ, ਕੰਮ ਤੇ ਉਹੋ ਹੀ ਕਰ ਲੈਂਦੀ, ਅੱਜ ਹੀ ਕੰਮ ਵਾ।
ਚੱਲ ਰਲ ਮਿਲ ਕੇ ਕਰ ਲਿਓ ਅੱਜ।
ਚੱਲ ਕੋਈ ਨਹੀਂ, ਉਹ ਤੇ ਕਰ ਹੀ ਲਵਾਂਗੇ।
ਆਹੋ ਆਹ।
ਉਹ ਆ ਨੀ ਵੀ ਕਰ ਹੀ ਲਵਾਂਗੇ, ਹੁਣ ਚਾਰ ਬੰਦੇ ਆਏ, ਰੋਟੀ ਤੇ ਉਹਨਾਂ ਨੂੰ ਖਵਾਲਣੀ ਆ ਨਾ।
ਆਹੋ, ਚੱਲ ਮੈਂ ਵੇਖਾਂ ਪਰ ਕਰਕੇ ਫੋਨ ਇਹਨਾਂ ਨੂੰ।
ਆਹੋ ਵੇਖ ਭਲਾ, ਤੂੜੀ ਆਸੇ ਪਾਸੇ ਸਾਰੀ ਬਣ ਗਈ ਆ।
ਠੀਕ।
ਤੇ ਜੇ ਪੁੱਤ ਅੱਗ ਲੱਗ ਗਈ ਤਾਂ ਕੀ ਕਰਾਂਗੇ?
ਉਹ ਨਹੀਂ ਲੱਗਦੀ ਮਾਤਾ, ਸੁਭ ਸੁਭ ਬੋਲ।
ਸੁਭ ਸੁਭ ਕੀ ਬੋਲਣਾ ਵਾ, ਆਸੇ ਪਾਸੇ ਲੱਗੀ ਨਾ ਆਪਾਂ।
ਆਹ।
ਆ ਤੂੜੀ ਬਣਾਉਣ ਡਏ ਆ, 10-12 ਜਣੇ ਆ। 8 ਜਣੇ ਹੀ ਹੋ? ਅੱਛਾ, ਗੋਪੀ ਨੂੰ ਜਾ ਕੇ ਆਨੀ ਆ, ਰੋਟੀ ਬਣਾਉਣੀ ਆ ਇਹਨਾਂ ਦੀ, ਰਾਤ ਪੈ ਜਾਣੀ ਆ। ਗੋਪੀ,
ਹਾਂਜੀ ਮੰਮੀ।
ਉਹ ਨਾ ਤੂੜੀ ਵਾਲੇ ਆ।
ਅੱਛਾ।
ਮੈਂ ਬਣਾਉਣ ਡਏ, ਮੈਂ ਵੇਖ ਕੇ ਆਈ ਆ, ਟਰਾਲੀ ਇੱਕ ਲਾ ਗਏ ਤੇ ਫੇਰ ਗਏ ਆ ਤੇ ਹਨੇਰਾ ਹੋ ਜਾਣਾ ਵਾ।
ਹਾਂਜੀ। ਆਹੋ, ਫਿਰ ਹਨੇਰਾ ਤੇ ਹੋ ਹੀ ਜਾਣਾ।
ਤੇ ਉਹਨਾਂ ਦੀ ਰੋਟੀ ਵੀ ਪਕਾਉਣੀ ਆ ਤੇ ਦਾਲ ਦੂਲ ਬਣਾ ਲਾ।
ਠੀਕ ਆ।
ਇਹ ਖੁੱਲੀ ਖਾਂਦੇ ਹੁੰਦੇ ਆ।
ਆਹੋ, ਨਹੀਂ ਦਾਲ ਤੇ ਵਾਹਵਾ ਬਣਾਉਣੀ ਪੈਣੀ ਫਿਰ।
ਆਹੋ, ਤੇ ਲੋਏ ਲੋਏ ਬਣਾ ਲਾ ਨਾ।
ਆਹੋ, ਨਹੀਂ ਮੈਂ ਧਰ ਦਿੰਦੀ ਫਿਰ।
ਤੇ ਫੁਲਕੇ ਉਦੋਂ ਚੱਲ ਲੱਥ ਜਾਣਗੇ।
ਨਹੀਂ, ਪਹਿਲਾਂ ਹੀ ਸ਼ੁਰੂ ਕਰਨੇ ਪੈਣੇ ਆ, ਉਹ ਤੇ ਫਿਰ ਇੰਨੇ ਫੁਲਕੇ ਜਿਹੜੇ ਲਾਉਣੇ ਆ।
ਨਹੀਂ, ਦਾਲ ਦੂਲ ਬਣੀ ਹੋਊ ਤੇ ਫੇਰ ਹੀ ਆ।
ਆਹੋ, ਉਹ ਤੇ ਹੈ ਹੀ ਆ, ਆਟਾ ਉਟਾ ਗੁੰਨ ਕੇ ਰੱਖ ਲੈਂਦੀ ਫਿਰ।
ਆਟਾ ਗੁੰਨ ਲੈਣੀ ਤੇ ਕਿਹੜੀ ਦਾਲ ਬਣਾਵੇਂਗੀ?
ਮਾਂਹ ਛੋਲਿਆਂ ਦੀ ਬਣਾ ਦੂੰਗੀ ਫਿਰ।
ਆਹੋ, ਉਹੀ ਵਾਰਾ ਖਾਣੀ ਆ।
ਆਹੋ।
ਆ ਤੇ ਚੱਲ ਬਣਾ ਲਾ ਲੋਏ ਲੋਏ।
ਆਹ। ਹੂੰ।
ਜੇ ਚੁਗਣ ਚਗਣ ਵਾਲੀ ਆ ਤਾਂ ਦੱਸ ਦੇ, ਨਹੀਂ ਤੇ ਫਿਰ ਬਣਾ ਲਾ।
ਨਹੀਂ, ਸਾਫ਼ ਹੀ ਆ ਦਾਲ।
ਅੱਛਾ।
ਹਾਂ, ਤੇ ਚਲੋ ਧਰ ਲੈਂਦੀ।
ਹਾਂ, ਆ ਧਰ ਲਾ ਦਾਲ। ਮੈਂ ਕਿਹਾ ਵੇਖਾਂ ਕਿੰਨੇ ਬੰਦੇ ਆ, ਤੇ ਬੰਦੇ ਵਾਹਵਾ ਹੀ ਨਿਕਲੇ ਆ।
ਆਹੋ, ਵਾਹਵਾ ਹੀ ਹੁੰਦੇ ਤਾਂ।
8-10 ਜਣੇ ਆ।
ਹਾਂ।
ਡੇ ਤੂੜੀ ਸੁੱਟਣ।
ਮੰਮਾ, ਮੈਂ ਚੱਲੀ ਬਾਹਰ ਖੇਡਣ।
ਹਾਂਜੀ ਪੁੱਤ। ਸਮਰੀਤ, ਇੱਕ ਬਾਹਰ ਵੇ ਕਿੰਨਾ ਘੱਟਾ ਵਾ।
ਬਾਹਰ ਜੀਵਨ ਵੀ ਤੇ ਡਿਆ ਖੇਡਣ। ਕੋਈ ਨਾ।
ਜੀਵਨ ਦੇ ਕੰਮ ਕਰਾਉਣ ਦਿਆ ਵਾ, ਉਹ ਤੇ ਤੂੜੀ ਲਿਆਉਣ ਦਿਆ ਵਾ।
ਫਿਰ ਮੈਂ ਵੀ ਕਰਾ ਦੂੰ ਪਾਪਾ ਉਹਨਾਂ ਬਾਹਰ।
ਪਾਪਾ ਨਾਲ ਕੰਮ ਤੂੰ ਕਰਵਾ ਦੂੰਗੀ।
ਹਾਂ।
ਘਰ ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਾਉਂਦੀ, ਮੈਂ ਘਰ ਰਸੋਈ ਚ ਖਪਣ ਡਈ ਆ, ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਵਾਉਣ ਡਈ।
ਕਰਾਉਣੀ ਆ।
ਕਿੱਥੇ ਕਰਾਉਣ ਡਈ ਆ?
ਪਰ ਆ ਨਹੀਂ ਕਰਨਾ ਮੈਂ।
ਆਹ ਇਹ ਤੇ ਮੈਨੂੰ ਪਤਾ ਇਹ ਤੂੰ ਨਹੀਂ ਕਰਨਾ ਹੈਗਾ, ਤੇ ਤੂੰ ਮੇਰੇ ਨਾਲ ਇੱਕ ਕੰਮ ਨਹੀਂ ਕਰਵਾਉਂਦੀ। ਜਦੋਂ ਦੇਖੋ ਉਦੋਂ ਦੂਜਾ ਤੂੰ ਬਾਹਰ ਮੈਂ ਖੇਡਣ ਜਾਣਾ, ਮੈਂ ਉਹ ਕਰਨਾ, ਮੈਂ ਆਹ ਕਰਨਾ, ਤੇ ਪਾਪਾ ਨਾਲ ਕੰਮ ਹੋ ਜਾਣੇ ਵੇਖ ਲੈ ਤੇਰੇ।
ਹਾਂ, ਮੈਂ ਕਰ ਲੈਣਾ ਪਾਪਾ ਨਾਲ।
ਤੂੰ ਮੇਰਾ ਕੰਮ ਵਧਾਉਣਾ ਮੈਨੂੰ ਪਤਾ ਵਾ।
ਨਹੀਂ।
ਮੇਰੇ ਨਾਲ ਕੰਮ ਕਰਾਉਣਾ ਨਹੀਂ ਆ।
ਨਹੀਂ।
ਮੇਰਾ ਵਧਾਉਣਾ ਵਾ।
ਨਹੀਂ।
ਵਧਣਾ ਹੀ ਆ, ਤੇ ਸਿਰ 'ਚ ਉਹ ਆਹ ਤੂੜੀ ਪੈ ਜਾਣੀ ਸਾਰੀ, ਬਾਅਦ 'ਚ ਮੈਨੂੰ ਨਵਾਉਣਾ ਪੈਣਾ।
ਨਹੀਂ। ਮੇਰੇ ਮੰਮਾ ਵੀ ਏਦਾਂ ਕਹਿੰਦੇ ਹੁੰਦੇ ਸੀਗੇ ਕਿ ਜੇ ਤੂੰ ਬਾਹਰ ਚਲ ਗਈ ਫਿਰ ਤੇਰੇ ਸਿਰ ਵਿੱਚ ਉਹ ਤੂੜੀ ਪੈ ਜਾਣੀ ਤੇ ਫਿਰ ਤੈਨੂੰ ਨਵਾਉਣਾ ਪੈਣਾ ਸਿਰ, ਤੇ ਤੂੰ ਸਿਰ ਨਹੀਂ ਨਹਾਉਣੀ।
ਆਹ ਤੇ ਇਦਾਂ ਹੀ ਆ, ਜੇ ਮੈਂ ਪਰਸੋਂ ਤੇਰਾ ਸਿਰ ਨਵਾਇਆ ਵਾ।
ਤੇ ਕੋਈ ਨਾ।
ਕੋਈ ਨਾ, ਮੇਰਾ ਕੰਮ ਤੇ ਵਧਣਾ ਹੀ ਆ ਨਾ। ਫੇਰ ਤੂੰ ਰੋਂਦੀ ਆ ਸਿਰ ਨਹਾਉਣ ਲੱਗਿਆ, ਫਿਰ ਕਹਿ ਦਿੰਦੀ ਮੈਂ ਨਹੀਂ ਨਹਾਉਣਾ।
ਕੋਈ ਨਾ। ਨਹੀਂ, ਮੈਂ ਜਾਣਾ ਬਾਹਰ ਪਲੀਜ਼, ਮੈਂ ਪਾਪਾ ਨਾਲ ਕੰਮ ਕਰਾ ਦੂੰਗੀ।
ਤੂੰ ਮੇਰੇ ਨਾਲ ਕਰਾ, ਚੱਲ ਆਪਾਂ ਰੋਟੀਆਂ ਪਕਾਉਂਦੇ ਹਾਂ।
ਨਹੀਂ ਨਹੀਂ।
ਨਾ, ਉਹ ਕਿੰਨਾ ਕੰਮ ਆ ਮੇਰਾ ਅੱਜ ਕਰਨ ਵਾਲਾ ਰਸੋਈ 'ਚ, ਤੇ ਰੋਟੀਆਂ ਪਕਾ ਮੇਰੇ ਨਾਲ ਅੱਜ।
ਨਹੀਂ, ਮੈਂ ਤੇ ਜਾਣਾ ਬਾਹਰ ਵਾ।
ਨਾ ਨਾ, ਮੈਂ ਨਹੀਂ ਜਾਣ ਦੇਣਾ। ਨਾ।
ਹਾਂ, ਮੈਂ ਤਾਂ ਭੱਜ ਜਾਣਾ ਫਿਰ।
ਤੇ ਮੈਂ ਕੁੱਟਣਾ ਵੀ ਆ ਫੜ ਕੇ ਕਿ
ਮੈਂ ਫਿਰ ਹੱਥ ਹੀ ਨਹੀਂ ਆਉਣਾ ਤੁਹਾਡੇ।
ਮੈਂ ਦੌੜ ਕੇ ਫੜ ਲੈਂਦੀ ਹੁੰਦੀ ਆ, ਤੂੰ ਵੀ ਕੀ ਯਾਦ ਰੱਖੂੰਗੀ।
ਨਹੀਂ, ਮੈਂ ਜਾਣਾ ਬਾਹਰ।
ਤੂੰ ਸਾਰਾ ਸਿਰ ਗੰਦਾ ਕਰ ਆਉਣਾ ਵਾ।
ਨਹੀਂ ਕਰਦੀ।
ਕਿੰਨਾ ਘੱਟਾ ਵਿਆ, ਤੂੜੀ ਆਉਣ ਡਈ ਆ।
ਪਰ ਜੀਵਨ ਵੀ ਤਾਂ ਕਰਨ ਨਹੀਂ ਡਿਆ।
ਤੇ ਜੀਵਨ ਦੇ ਕੰਮ ਕਰਾਉਂਦੇ ਉਹਨੇ ਸਿਰ ਤੇ ਪਰਨਾ ਬੰਨਿਆ।
ਫਿਰ ਮੈਂ ਵੀ ਚੁੰਨੀ ਲੈ ਲੂੰਗੀ।
ਆਹ ਤੂੰ ਮੈਨੂੰ ਪਤਾ ਵਾ ਚੁੰਨੀ ਬੜੀ ਲੈ ਲੈਣੀ ਆ, ਦੌੜਨ ਲੱਗੇ ਚੁੰਨੀ ਉਹ ਜਾਣੀ ਤੇਰੀ।
ਦੇ ਦੋ, ਕੁੱਖ ਨਹੀਂ ਹੁੰਦਾ, ਮੈਂ ਜਾਣਾ ਬਾਹਰ।
ਤੇ ਜੇ ਜਾਣਾ ਵਾ ਨਾ ਤੇ ਫਿਰ ਨਹਾਉਣ ਲੱਗਿਆ ਰੋਣਾ ਨਹੀਂ ਆ।
ਹੂੰ। ਠੀਕ ਆ।
ਠੀਕ ਆ, ਮੈਂ ਅੱਗੇ ਬੜੀ ਖਪੀ ਹੋਣਾ ਵਾ ਤੇ ਫਿਰ ਵਾਰ-ਵਾਰ ਨਹੀਂ ਮਨਾਉਣਾ ਤੇ ਸ਼ਾਮ ਫਿਰ ਉਹ ਰਾਤ ਨੂੰ ਨਹੀਂ ਨਹਾਉਣਾ ਪੈਣਾ ਈ।
ਠੀਕ ਆ।
ਹਾਂ, ਫਿਰ ਜ਼ੁਕਾਮ ਭਾਵੇਂ ਤੈਨੂੰ ਹੋ ਜੇ।
ਕੋਈ ਨਾ, ਸਵੇਰੇ ਛੁੱਟੀ ਆ।
ਮੇਰੇ ਆਖੇ ਤੇ ਤੂੰ ਲੱਗਣ ਨਹੀਂ ਡਈ।
ਕੋਈ ਨਾ, ਸਵੇਰੇ ਛੁੱਟੀ ਆ, ਕੋਈ ਟੈਨਸ਼ਨ ਨਹੀਂ।
ਟੈਨਸ਼ਨ ਨਹੀਂ ਇੱਥੇ, ਆਖੇ ਨਹੀਂ ਭੈਣਾ ਤੂੰ ਲੱਗਦੀ ਮੇਰੇ, ਹਨਾ? ਮੇਰੇ ਤੋਂ ਆਪਣੀਆਂ ਜਿੱਦਾਂ ਨਾ ਪੁਗਾ ਕੇ ਹਟਦੀ ਆ।
ਜਾਵਾਂ?
ਫਿਰ ਛੇਤੀ ਆ ਜੀ, ਨਾਲ ਬਹੁਤਾ ਸਿਰ ਨਾ ਗੰਦਾ ਕਰੀ।
ਠੀਕ ਆ।
ਆ ਤੂੜੀ ਪੈ ਜਾਣੀ ਆ।
ਬਾਏ।
ਬਾਏ ਬਾਏ ਇਦਾਂ ਕਹਿ ਕੇ ਜਾਂਦੀ ਜਿੱਦਾਂ ਪਤਾ ਨਹੀਂ ਕਿੱਦਾਂ ਕੈਨੇਡਾ ਜਾਣਾ ਹੁੰਦਾ ਇਹਨੇ।
ਤੂੰ ਕੀ ਕਰਦੀ ਆਂ ਇੱਥੇ? ਵੇਖ ਕਿੰਨਾ ਘੱਟਾ ਵਾ, ਛਿੱਕਾ ਮਾਰਨ ਡੈ ਪੈਣਾ ਤੂੰ ਹੁਣੇ ਹੀ।
ਨਹੀਂ, ਮੈਂ ਤਾਂ ਖੇਡਣਾ ਹੀ ਨਹੀਂ ਮੈਨੂੰ।
ਖੇਡਣ ਤੇ ਪੁੱਤ ਆਈ ਆ, ਵੇਖ ਕਿੰਨਾ ਘੱਟਾ ਵਾ ਤੂੜੀ ਦਾ।
ਦਾਦੀ, ਮੈਂ ਰਹਿਣ ਦੇ, ਮੈਂ ਅੱਗੇ ਤਾਂ ਮੰਮਾ ਨਾਲ ਸਿਰ ਖਪਾਈ ਕਰਕੇ ਆਈ, ਮੈਂ ਕੋ ਨਹੀਂ ਹੋਣਾ ਹੋਣਾ।
ਮਾਮਾ ਤੈਨੂੰ ਕੀ ਆਂਦੀ ਤੇ ਤੂੰ ਕੀ ਸਿਰ ਖਪਾਈ ਕੀਤੀ ਆ?
ਉਹ ਮੰਨਣ ਨਹੀਂ ਰਹੇ ਹੈਗੇ ਕਿ ਜਾ ਬਾਹਰ, ਜਾ ਬਾਹਰ, ਮੈਂ ਮਸਾਂ ਮਨਾ ਕੇ ਆਈ ਆ।
ਵੇਖ ਕਿੰਨਾ ਪੁੱਤ ਘੱਟਾ, ਸਿਰ ਵੀ ਭਰ ਜਾਣਾ ਵਾ ਤੇ ਸਕੂਲੇ ਜਾਣਾ ਵਾ ਤੇ ਤੂੰ ਕੀ ਕਰੇਂਗੀ ਫਿਰ?
ਕੱਲ
ਮਨੇਰੇ ਤੇਰੀ ਮੰਮਾ ਨੇ ਨਵਾ ਲੈਣਾ, ਫੇਰ ਰੋਵੇਂਗੀ।
ਕੱਲ ਛੁੱਟੀ ਆ।
ਛੁੱਟੀ ਤਾਂ ਹੈਗੀ, ਚੱਲ ਫੇਰ ਪਾਣੀ ਲਿਆ ਜਾ ਕੇ ਜਾ।
ਕੰਮ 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 ਹੀ ਦੱਸੀ ਜਾਓ ਬਸ।
ਹਾਂ, ਬਹੁਤ ਕੰਮ ਤੂੰ ਕਰਦੀ ਆ ਤੇ ਪਾਣੀ ਆਖਿਆ ਤੇ ਕੰਮ ਕੰਮ ਕਰਨ ਡੈ ਪਈ ਆ। ਆ ਮੰਗਣ ਡਏ ਆ ਪਾਣੀ ਜਿਹੜੇ ਕੰਮ ਕਰਨ ਡਏ ਉਹ। ਭਰ ਕੇ ਡਿੱਗੀ ਲਿਆਵੀ, ਥੋੜਾ ਨਾ ਲਿਆਈ ਵੀ ਗਲਾਸ ਲੈ ਮੈਂ ਚੁੱਕੀ।
ਤੇ ਤੂੰ ਬੜਾ ਮਾਤਾ ਮੂੰਹ ਢੱਕ ਕੇ ਖਲੋਤੀ ਐ, ਤੂੰ ਰੋਜ਼ ਇੱਥੇ ਘੱਟਾ ਪਾਉਣਾ, ਤੂੰ ਅੰਦਰ ਜਾ ਕੇ ਬਹਿ।
ਆ ਤੂੜੀ ਦਾ ਕਰਕੇ ਹੀ ਕਿ ਮੈਂ ਵੇਖਣ ਡਈ ਸੀਗੀ ਤੇ ਟਰਾਲੀਆਂ ਤੇ ਹੈ ਅੱਧੀਆਂ ਅੱਧੀਆਂ ਆਉਣ ਡਈਆਂ।
ਓਏ ਆਉਂਦਿਆਂ ਬੁੜਕ ਕੇ ਬੁੜਕ ਕੇ ਹੋ ਜਾਂਦੀਆਂ ਅੱਧੀਆਂ।
ਹਾਂ, ਮੈਂ ਤੇ ਆਖਿਆ ਬਣਾਉ ਪੈਸੇ ਪੂਰੇ ਲੈਣੇ ਆ ਤੇ ਨਹੀਂ ਤਾਂ ਟਰਾਲੀ ਤੇ ਕਿੰਨੀ ਕਿੰਨੀ ਊਣੀ ਆਉਣ ਡਈ ਤੇ ਇਹੋ ਵੇਖਣ ਡਈ ਸੀ ਮੈਂ।
ਆਹ ਤੇ ਪੈਸੇ ਤੈਨੂੰ ਲੈਣੇ ਨਹੀਂ? ਅੰਦਰ ਬਹਿ, ਬਿਮਾਰ ਹੋਏਗੀ, ਮੁੜ ਕੇ ਪੈਸੇ ਲਵਾਏਗੀ। ਉਹਦਾ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ ਬਾਹਰ, ਉਹਦਾ ਮੂੰਹ ਢੱਕਿਆ।
ਮੂੰਹ ਤੇ ਢੱਕਿਆ ਤੇ ਮੈਂ ਤੇ ਵੇਖਣੀ ਆਈ ਸੀ ਤੇ ਨਾਲੇ ਮੈਂ ਵੇਖਣ ਆਈ ਸੀ ਕਿੰਨੇ ਕੁ ਜਾਣੇ ਆ।
ਉਹਨਾਂ ਰੋਟੀ ਪਾਣੀ ਖਾਣਾ, ਨਾਲ ਕੋਈ ਕੰਮ ਕਰਾ ਲਾ ਉਹਨਾਂ ਦੇ।
ਕੰਮ ਕਰਾ।
ਪਖੰਡ ਕਰੀ ਜਾਣੇ ਐਵੇਂ, ਬੂਹੇ 'ਚ ਖਲੋਤੇ ਰਹਿਣਾ ਬੁੜੀਆਂ ਵਾਂਗੂ। ਵੀ ਚੰਗਾ ਭਲਾ ਕੰਮ ਹੋਣ ਡਿਆ ਹੁੰਦਾ ਰਹਿਣ ਦੋ।